ਲਓ ਜੀ ਦੋਸਤੋ, ਇਸ ਵਕਤ ਅਸੀਂ ਭੁੱਚੋ ਮੰਡੀ ਦੇ ਵਿੱਚ ਹੈ, ਭੁੱਚੋ ਖੁਰਦ, ਸੌਰੀ, ਭੁੱਚੋ ਖੁਰਦ ਦੇ ਵਿੱਚ ਆ ਤੇ ਤੁਸੀਂ ਦੇਖ ਰਹੇ ਹੋ ਕਿ ਅਸੀਂ ਬਠਿੰਡੇ ਵਾਲੇ ਪਾਸੇ ਨੂੰ ਇੱਧਰ ਇਹ ਰਾਹ ਜਾਂਦਾ ਤੇ ਮੇਰੇ ਮਗਰਲੇ ਪਾਸੇ ਜਿਹੜਾ ਹੈਗਾ ਜੀ ਉਹ ਚੰਡੀਗੜ੍ਹ ਨੂੰ ਜਾਂਦਾ। ਇਸ ਵੀਡੀਓ ਨੂੰ ਤੁਹਾਡੇ ਨਾਲ ਪਹੁੰਚਾਉਣ ਦਾ ਇੱਕ ਖਾਸ ਮਕਸਦ ਹੈ, ਤੁਸੀਂ ਸਾਨੂੰ ਸ਼ੇਅਰ ਕਰ ਦਿਓ। ਸੋ ਇਹ ਗੱਲਬਾਤ ਕੀ ਹੈ ਕਿ ਕਿਸਾਨ ਜਿਹੜੇ ਨੇ ਜੀ ਨਾਅਰੇ ਲਾ ਰਹੇ ਨੇ, ਕਿਉਂ ਲਾ ਰਹੇ ਨੇ? ਜਿੱਥੇ ਮੌਕਾ ਮਿਲਿਆ ਕਿਸਾਨਾਂ ਨੇ ਜਿਹੜਾ ਉਹ ਆਪਣੇ ਨਾਅਰੇ ਲਾਏ ਨੇ। ਮੀਡੀਆ ਇੱਥੇ ਪਹੁੰਚ ਚੁੱਕਿਆ। ਕਿਸਾਨ ਪਿੰਡ ਦੇ ਜਿਹੜੇ ਨੇ, ਭਾਵੇਂ ਗਿਣਤੀ ਥੋੜ੍ਹੀ ਹੈ ਪਰ ਗੱਲ ਜਿਹੜੀ ਹੈ ਉਹ ਵੱਡੀ ਹੈ।
ਕੇਂਦਰ ਸਰਕਾਰ ਮਰਦਾਬਾਦ!
ਸੋ
ਕੇਂਦਰ ਦੀ ਬੀਜੇਪੀ ਸਰਕਾਰ ਮਰਦਾਬਾਦ!
ਦੇਖੋ ਇਹਦੇ 'ਚ ਕੀ ਲਿਖਿਆ ਜੀ, ਕਿਸਾਨਾਂ ਦਾ ਦਿੱਲੀ ਜਾਣਾ ਬੰਦ ਹੈ, ਭਾਰਤੀ ਜਨਤਾ ਪਾਰਟੀ ਦਾ ਪਿੰਡਾਂ ਵਿੱਚ ਆਉਣਾ ਬੰਦ ਹੈ।
ਕੇਂਦਰ ਦੀ ਬੀਜੇਪੀ ਸਰਕਾਰ ਮਰਦਾਬਾਦ!
ਸੋ ਇਹ ਚੀਜ਼ਾਂ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਭੁੱਚੋ ਖੁਰਦ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ। ਇਸ ਬਾਰੇ ਤਮਾਮ ਜਿਹੜੀ ਗੱਲਬਾਤ ਆ ਸਾਡੇ ਨਾਲ ਕਿਸਾਨ ਆਗੂ ਆ। ਕੀ ਚੱਕਰ ਹੈ ਜੀ ਇਹ ਸਾਰਾ, ਕੀ ਕਹਾਣੀ ਹੈ ਇਹ?
ਅ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਤੁਹਾਡਾ। ਮੇਰਾ ਨਾਮ ਅਮਰਜੀਤ ਹਣੀ ਤੇ ਇਹ ਜਿਹੜਾ ਫਲੈਕਸ ਲਾਉਣ ਦਾ ਮਤਲਬ ਆ ਕਿ ਅਸੀਂ ਇੱਕ ਸਾਲ ਤੇ ਤੇਰਾਂ ਮਹੀਨੇ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ ਹਾਂ।
ਜੀ। ਹੂੰ ਹੂੰ
ਉਸ ਮੌਕੇ ਕੇਂਦਰ ਸਰਕਾਰ ਨੇ ਸਾਡੇ ਨਾਲ ਲਿਖਤੀ ਵਾਅਦਾ ਕੀਤਾ ਸੀ ਕਿ ਜਿਹੜੀਆਂ ਰਹਿੰਦੀਆਂ ਮੰਗਾਂ ਉਹ ਅਸੀਂ ਮੰਨੀਆਂ ਜਾਣਗੀਆਂ, ਪਰ ਦੋ ਸਾਲਾਂ ਤੋਂ ਬਾਅਦ ਕੇਂਦਰ ਸਰਕਾਰ ਬੀਜੇਪੀ ਪਾਰਟੀ ਟਸ ਤੋਂ ਮਸ ਨਹੀਂ ਹੋਈ।
ਜੀ।
ਜੇ ਕਿਸਾਨ ਆਪਦੀਆਂ ਮੰਗਾਂ ਲੈ ਕੇ ਦਿੱਲੀ ਵੱਲ ਜਾਂਦੇ ਸੀ ਸ਼ਾਂਤਮਈ ਤਰੀਕੇ ਨਾਲ ਭਾਰਤ ਦੇ ਸੰਵਿਧਾਨ ਮੁਤਾਬਕ, ਉਸ ਤੇ ਜਾਂਦੇ ਤੇ ਬੈਰੀਅਰ ਲਾ ਕੇ, ਕਿੱਲ ਗੱਡ ਕੇ, ਜਾਣੀ ਕਿ ਜਿਵੇਂ ਪਾਕਿਸਤਾਨ ਬਾਰਡਰ ਤੇ ਵੀ ਉੱਡੀਆਂ ਤਾਰਾਂ ਨਹੀਂ ਜਿੱਡੀਆਂ ਹਰਿਆਣੇ ਦੇ ਬਾਰਡਰ ਤੇ ਲਾਈਆਂ, ਜਾਣੀ ਕਿ ਸਬਕ ਸਿਖਾਉਂਦੇ ਮਾਰਿਆਂ ਨੂੰ ਕਿਸਾਨਾਂ ਨੂੰ।
ਹੂੰ ਹੂੰ
ਐਵੇਂ ਜ਼ਿਕਰ ਫਿਰ ਅਸੀਂ ਫੈਸਲਾ ਕੀਤਾ ਕਿ ਬੀਜੇਪੀ ਨੂੰ ਸਬਕ ਸਿਖਾਉਣ ਦੀ ਖਾਤਰ ਉੱਪਰ ਲਿਖ ਕੇ ਲਾਇਆ ਕਿਸਾਨਾਂ ਦਾ ਦਿੱਲੀ ਜਾਣਾ ਬੰਦ ਤੇ ਭਾਰਤੀ ਜਨਤਾ ਪਾਰਟੀ ਦਾ ਪਿੰਡਾਂ ਵਿੱਚ ਆਉਣਾ ਬੰਦ। ਸ਼ਾਂਤਮਈ ਤਰੀਕੇ ਨਾਲ ਵਿਰੋਧ ਕਰਾਂਗੇ, ਆਇਆਂ ਨੂੰ ਘੇਰਾਂਗੇ, ਸਵਾਲ ਕਰਾਂਗੇ ਕਿ ਜਿਹੜਾ ਸਾਲ ਭਰ ਅੰਦੋਲਨ ਲੜਿਆ ਤੇ ਉਸ ਤੋਂ ਬਾਅਦ ਜਿਹੜਾ ਸਮਝੌਤਾ ਕੀਤਾ ਸੀ ਉਹਨੂੰ ਲਾਗੂ ਕਿਉਂ ਨਹੀਂ ਕੀਤਾ। ਨਾਲ ਹੀ ਬੀਜੇਪੀ ਸਰਕਾਰ ਨੇ ਪੰਜਾਬ ਸਰਕਾਰ ਨੂੰ ਕਹਿ ਕੇ ਜਿਹੜੇ ਸੈਲੋ ਆ ਰਿਲਾਇੰਸ ਕੰਪਨੀ ਦੇ ਨਵੇਂ ਖੋਲ੍ਹਣ ਦਾ ਫੈਸਲਾ ਕੀਤਾ, ਉਹ ਲਗਭਗ ਪੰਜਾਬ ਦੇ ਵਿੱਚ ਦੋ ਸੌ ਮੰਡੀ ਨੂੰ ਖਤਮ ਕਰੂ। ਮੰਡੀ ਦੇ ਨਾਲ ਪੱਲੇਦਾਰ ਜਿਹੜੇ ਮੁਲਾਜ਼ਮ ਕੰਮ ਕਰਦੇ ਆ, ਮਾਰਕੀਟ 'ਚ ਕੰਮ ਕਰਦੇ ਆ, ਆੜ੍ਹਤੀਆਂ ਨੂੰ ਹਜੇ ਥੋੜ੍ਹੀ ਜਿਹੀ ਰਿਆਇਤ ਆ ਵੀ ਤੁਹਾਨੂੰ ਜਿਹੜੀ ਆੜ੍ਹਤ ਆ ਉਹ ਨਹੀਂ ਜਾਣੀ, ਜਿਹੜੀ ਕਿ ਚੋਣਾਂ ਦੇ ਮੌਕੇ ਜੇ ਬੀਜੇਪੀ ਇਹ ਕਰ ਸਕਦੀ ਹੈ ਤੇ ਬਾਅਦ 'ਚ ਕੀ ਕਰਨਾ। ਇਸ ਮਸਲੇ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਧੜੇ ਨੂੰ ਪਿੰਡ ਦੇ ਵਿੱਚ ਐਂਟਰੀ ਪੁਆਇੰਟ ਲਾਇਆ ਕਿ ਬੀਜੇਪੀ ਦਾ ਪਿੰਡ ਦੇ ਵਿੱਚ ਆਉਣਾ ਮਨਾ, ਜੇ ਕਿਸਾਨਾਂ ਦਾ ਦਿੱਲੀ ਦੇ ਵਿੱਚ ਜਾਣਾ ਬੰਦ ਆ।
ਅੱਛਾ, ਜਦੋਂ ਇੱਥੇ ਆਉਣਗੇ ਤਾਂ ਤੁਸੀਂ ਇੱਥੇ ਜੇਕਰ ਆਪਾਂ ਕਹੀਏ ਗੱਲ ਤਾਂ ਆਪਾਂ ਵੇਖਣ ਚ ਆਇਆ ਕਿ ਜਦੋਂ ਇੱਥੇ ਆਉਣਗੇ ਤਾਂ ਕਿਸ ਤਰ੍ਹਾਂ ਦੇ ਨਾਲ ਤੁਸੀਂ ਉਹਨਾਂ ਦਾ ਵਿਰੋਧ ਕਰੋਗੇ, ਕਿਸ ਤਰ੍ਹਾਂ ਜਿਹੜਾ ਹੋਊਗਾ?
ਦੇ
ਕਿਉਂਕਿ ਇਹ ਵੀ ਨਾ ਹੋਵੇ ਕਿ ਭਾਰਤ ਦੇ ਵਿੱਚ ਰਹਿੰਦੇ ਭਾਰਤ ਦੇ ਵਿੱਚ ਉਹ ਕਹਿਣ ਜੀ ਸਾਨੂੰ ਬੀਜੇਪੀ ਨੂੰ ਵੜਨ ਨਹੀਂ ਦਿੰਦੇ ਪਿੰਡਾਂ 'ਚ, ਦੇਖੋ ਜੀ ਇਹ ਤਾਂ ਖਾਲਿਸਤਾਨੀ ਹੈ। ਇੱਥੇ ਵੋਟਾਂ ਵੀ ਉਹ ਇਹ ਕਰਕੇ ਅੱਗੇ ਪਾ ਸਕਦੇ ਆ ਵੀ ਇੱਥੇ ਤਾਂ ਦੇਖੋ ਜੀ ਲਾਅ ਐਂਡ ਆਰਡਰ ਹੈ ਨਹੀਂ, ਕੱਲ੍ਹ ਨੂੰ ਪੰਜਾਬ 'ਚ ਵੋਟਾਂ ਹੀ ਨਾ ਕਰਾਉਣ ਫੇਰ ਜੀ।
ਦੇਖੋ, ਸਾਨੂੰ ਸਾਰੀਆਂ ਸਥਿਤੀਆਂ ਦਾ ਪਤਾ। ਪਹਿਲੀ ਗੱਲ, ਅਸੀਂ ਭਾਰਤ ਦੇ ਸੰਵਿਧਾਨ ਮੁਤਾਬਕ ਅਸੀਂ ਸੰਘਰਸ਼ ਕਰਦੇ ਆ। ਭਾਰਤ ਦਾ ਸੰਵਿਧਾਨ ਕਹਿੰਦਾ ਕਿ ਸ਼ਾਂਤ ਤਰੀਕੇ ਨਾਲ ਤੁਸੀਂ ਆਪਣੀ ਗੱਲ ਕਹਿਣੀ ਹੁੰਦੀ ਆ, ਕਹਿ ਸਕਦੇ ਹੋ।
ਦਿੱਲੀ ਸਾਡੀ ਆ, ਦਿੱਲੀ ਦੇ ਵਿੱਚ ਸਾਡੇ ਦੇਸ਼ ਦੇ ਹਾਕਮ ਬੈਠੇ ਆ, ਉਹਨਾਂ ਨੂੰ ਜਾ ਕੇ ਆਪਣਾ ਦੁੱਖ ਸੁਣਾਉਣਾ। ਕੱਲਾ ਭਾਰਤ ਨਹੀਂ, ਪੂਰੇ ਯੂਰਪ ਦੇ ਕੀ ਸਾਰੇ ਦੇਸ਼ਾਂ ਦੇ ਵਿੱਚ ਲੋਕਾਂ ਨੇ ਟਰੈਕਟਰਾਂ ਨਾਲ ਮੁਜ਼ਾਹਰੇ ਕੀਤੇ ਆ, ਰਾਜਧਾਨੀਆਂ ਘੇਰੀਆਂ, ਪਰ ਉਲਟਾ ਭਾਰਤ ਦੇ ਵਿੱਚ ਜਿੱਥੇ ਜਮਹੂਰੀਅਤ ਦੀ ਗੱਲ ਕਰਦੇ ਆ, ਢੰਡੋਰਾ ਪਿੱਟਿਆ ਜਾਂਦਾ, ਪੰਦਰਾਂ ਅਗਸਤ ਨੂੰ ਛੱਬੀ ਜਨਵਰੀ ਨੂੰ ਕਿਹਾ ਜਾਂਦਾ ਕਿ ਭਾਰਤ ਜਮਹੂਰੀਅਤ ਮੁਲਕ ਆ, ਉਸ ਜਮਹੂਰੀਅਤ ਦੇ ਮੁਲਕ ਦੇ ਵਿੱਚ ਕਿਸਾਨਾਂ ਨੂੰ ਲਾਠੀ ਚਾਰਜ ਕਰਕੇ ਕੁੱਟ ਕੇ ਜਾਣੀ ਕਿ ਬੋਰੀਆਂ 'ਚ ਪਾਇਆ ਗਿਆ, ਸਿੱਧੀਆਂ ਗੋਲੀਆਂ ਮਾਰ ਕੇ ਕਿਸਾਨ ਸ਼ਹੀਦ ਕੀਤੇ ਆ। ਜਿਨ੍ਹਾਂ ਨੇ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਗੱਡੀ ਚਾੜੀ, ਉਹਨਾਂ ਨੂੰ ਟਿਕਟਾਂ ਦੇ ਕੇ ਜਾਣੀ ਕਿ ਕਿਸਾਨਾਂ ਦੇ ਜ਼ਖਮਾਂ ਤੇ ਨੂਣ ਭੁੱਕਿਆ। ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੀ ਜਿਹੜੀ ਬੋਲੀ ਆ, ਉਹ ਬਿਲਕੁਲ ਕਿਸਾਨਾਂ ਦੇ ਐਂਟੀ, ਪੰਜਾਬੀਆਂ ਦੇ ਐਂਟੀ ਆ, ਲੋਕਾਂ ਦੇ ਐਂਟੀ ਆ। ਅਸੀਂ ਕਹਿੰਦੇ ਵੀ ਸੰਵਿਧਾਨ ਮੁਤਾਬਕ ਉਹ ਗੱਲ ਰੱਖ ਲੈਣ, ਸੰਵਿਧਾਨ ਮੁਤਾਬਕ ਅਸੀਂ ਗੱਲ ਰੱਖਾਂਗੇ। ਜੇ ਪਿੰਡਾਂ ਚ ਆਉਣਗੇ ਅਸੀਂ ਵਿਰੋਧ ਕਰਾਂਗੇ। ਇਹੋ ਜਿਹਾ ਕੋਈ ਪ੍ਰੋਗਰਾਮ ਨਹੀਂ ਹੋਊਗਾ ਕਿ ਜਿਹੜਾ ਕੋਈ ਹੱਥੋਂ ਪਾਈ ਵਾਲੇ, ਸ਼ਾਂਤਮਈ ਤਰੀਕੇ ਨਾਲ ਆਪਣੀ ਗੱਲ ਰੱਖਾਂਗੇ।
ਸੋ ਇਹ ਸੀ ਹਨੀ ਜੀ ਕਿਸਾਨ ਆਗੂ। ਸੋ ਇਸ ਵਕਤ ਅਸੀਂ ਭੁੱਚੋ ਦੇ ਵਿੱਚ ਆ। ਇਹ ਪੋਸਟਰ ਤੁਹਾਨੂੰ ਫਿਰ ਤੋਂ ਦਿਖਾ ਦਈਏ ਕਿ ਕਿਸ ਤਰ੍ਹਾਂ ਜਿਹੜਾ ਇਹ ਫਲੈਕਸ ਲਾ ਦਿੱਤੀ ਗਈ ਹੈ। ਸੋ ਕਹਿਣ ਤੋਂ ਭਾਵ ਵੀ ਇੱਥੇ ਇੱਕ ਤਰ੍ਹਾਂ ਨਾਲ ਪ੍ਰੀਕਾਸ਼ਨ ਜਿਹੜਾ ਦੱਸ ਦਿੱਤਾ ਗਿਆ, ਲਿਖ ਦਿੱਤਾ ਗਿਆ ਕਿ ਇੱਥੇ ਪਿੰਡਾਂ ਦੇ ਵਿੱਚ ਨਹੀਂ ਆਉਣ ਦਿੱਤਾ ਜਾਏਗਾ। ਕਿਸਾਨਾਂ ਦੀ ਇਸ ਦਲੀਲ ਦੇ ਨਾਲ ਤੁਸੀਂ ਕਿੰਨੇ ਕੁ ਸਹਿਮਤ ਹੋ, ਹੇਠਾਂ ਕਮੈਂਟ ਜ਼ਰੂਰ ਕਰਕੇ ਦੱਸੋ। ਕਿਸ ਤਰ੍ਹਾਂ ਦੇ ਜਿਹੜੇ ਮੇਰਾ ਸਵਾਲ ਵੀ ਜਿਹੜਾ ਸੀਗਾ, ਉਹ ਸਵਾਲ ਦੇ ਉੱਤੇ ਵੀ ਤੁਸੀਂ ਜਿਹੜਾ ਆਪਣਾ ਪ੍ਰਤੀਕਰਮ ਦੇ ਸਕਦੇ ਹੋ। ਸੋ ਸਵਾਲ ਜਿਹੜਾ ਸੀਗਾ ਕਿ ਕੇਂਦਰ ਸਰਕਾਰ ਜਾਂ ਇਲੈਕਸ਼ਨ ਕਮਿਸ਼ਨ ਇਹ ਕਹਿ ਕੇ ਇੱਥੋਂ ਦੀਆਂ ਵੋਟਾਂ ਰੱਦ ਕਰ ਸਕਦਾ ਕਿ ਪਿੰਡਾਂ ਦੇ ਵਿੱਚ ਜਿਹੜਾ ਉਹ ਬੀਜੇਪੀ ਜਾਂ ਇੱਕ ਪਾਰਟੀ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ ਤੇ ਸਮਾਂ ਆਉਣ ਦੇ ਉੱਤੇ ਫੇਰ ਇਲੈਕਸ਼ਨ ਕਰਵਾਏ ਜਾਣਗੇ। ਤੁਹਾਨੂੰ ਯਾਦ ਹੋਏਗਾ ਉੱਨੀ ਸੌ ਬਾਨਵੇਂ ਦੇ ਵਿੱਚ, ਇਕਾਨਵੇਂ ਬਾਨਵੇਂ ਦੇ ਵਿੱਚ ਵੀ ਇਸੇ ਤਰ੍ਹਾਂ ਇਲੈਕਸ਼ਨ ਜਿਹੜੇ ਆ ਪੰਜਾਬ ਦੇ ਵਿੱਚ ਇੱਕ ਦਿਨ ਪਹਿਲਾਂ ਕੈਂਸਲ ਕਰ ਦਿੱਤੇ ਗਏ ਸੀਗੇ। ਸੋ ਬਾਅਦ ਦੇ ਵਿੱਚ ਉਦੋਂ ਇਲੈਕਸ਼ਨ ਕਰਾਏ ਸੀਗੇ। ਸੋ ਇਸ ਸਥਿਤੀਆਂ ਦੇ ਉੱਪਰ ਤੁਹਾਡੇ ਮੈਨੂੰ ਵਿਚਾਰ ਚਾਹੀਦੇ ਨੇ, ਹੇਠਾਂ ਵਿਚਾਰ ਜ਼ਰੂਰ ਲਿਖੋ। ਫਿਲਹਾਲ Radio Punjab Today ਤੋਂ ਮੈਨੂੰ ਸਵਰਨ ਸਿੰਘ ਦਾ ਨੂੰ ਦਿਓ ਇਜਾਜ਼ਤ।